ਸਤਿ ਸ਼੍ਰੀ ਅਕਾਲ ਜੀ, First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਲਓ ਜੀ, ਸ਼ਾਮ ਦੇ ਚਾਰ ਵਜੇ, ਸੌਰੀ, ਮੈਂ ਹਮੇਸ਼ਾ ਪੰਜ ਵਜੇ ਕਹਿ ਦਿੰਦੀ ਹਾਂ ਕਿਉਂਕਿ ਆਪਾਂ ਪਹਿਲਾਂ ਪੰਜ ਵਜੇ ਪਾਉਂਦੇ ਸੀ, ਮੂੰਹ ਚੜਿਆ ਹੋਇਆ। ਸ਼ਾਮ ਦੇ ਚਾਰ ਵਜੇ ਆਪਣੀ ਵੀਡੀਓ ਆਉਂਦੀ ਹੈ ਜੀ, ਤੇ ਅੱਜ ਆਪਾਂ ਬੈਸਟ ਕਮੈਂਟਰ ਵੀ ਕੱਢਣਾ ਹੈਗਾ। ਤੇ ਲਓ ਜੀ, ਪਹਿਲਾ ਸੂਟ ਦੇਖੋ। ਅੱਜ ਆਪਾਂ ਰਾਮਟੈਕਸ ਦਾ ਹੀ ਪਸ਼ਮੀਨਾ ਦੇਣਾ ਤੁਹਾਨੂੰ। ਜ਼ਿਆਦਾਤਰ ਅਸੀਂ ਪਸ਼ਮੀਨਾ ਕੋਸ਼ਿਸ਼ ਹੋਊਗੀ ਕਿ ਰਾਮਟੈਕਸ ਦਾ ਦਈਏ, ਠੀਕ ਹੈ। ਕਦੇ ਕਦਾਈ ਤੁਹਾਨੂੰ ਏਕੇ ਟੈਕਸ ਦਾ ਦੇ ਸਕਦੇ ਹਾਂ ਕਿਉਂਕਿ ਉਹਦੇ ਤੇ ਵੀ ਬੁਰ ਨਹੀਂ ਆਉਂਦਾ। ਲਓ ਜੀ, ਕਲਰ ਹੈਗਾ ਮਹਿਰੂਨ, ਪ੍ਰਿੰਟ ਹੈਗਾ ਬਿਲਕੁਲ ਨਵਾਂ, ਬਹੁਤ ਪਿਆਰਾ ਕਲਰ, ਹਾਂ ਸਹੀ ਆ ਰਿਹਾ, ਤੇ ਬਹੁਤ ਹੀ ਪਿਆਰਾ ਜਿਹਾ ਸੂਟ, ਤੇ ਨਾਲ ਰਹੂਗੀ ਇਹ ਸਲਵਾਰ। ਮੈਚਿੰਗ ਸੂਟ ਦੇਣੇ ਅੱਜ ਤੁਹਾਨੂੰ। ਲਓ, ਬਹੁਤ ਬਹਿਜਾ ਬਹਿਜਾ ਕਰਦੇ ਸੂਟ ਨੇ ਰਾਮਟੈਕਸ ਦੇ ਸੂਟ, ਅੱਖਾਂ ਬੰਦ ਕਰਕੇ ਚੱਕ ਲਿਆ ਕਰੋ। ਕਈ ਭੈਣਾਂ ਪੁੱਛਦੀਆਂ ਨੇ ਬੁਰ ਤਾਂ ਨਹੀਂ ਆਉਂਦਾ ਜੀ, ਪੁੱਛਣ ਦੀ ਵੀ ਲੋੜ ਨਹੀਂ ਹੈ, ਬਿਨਾਂ ਪੁੱਛੇ ਚੱਕ ਲਓ, ਬੁਰ ਨਹੀਂ ਆਊਗਾ, ਠੀਕ ਹੈ ਜੀ।
ਆ
ਲਓ ਜੀ, ਅਗਲਾ ਦੇਖੋ, ਇਹ ਪੀਕੌਕ ਜਿਹਾ ਸ਼ੇਡ ਹੈ, ਸੋਹਣਾ ਬਹੁਤ ਹੈ। ਡਰਿਓ ਨਾ ਵੀ ਰੰਗ ਨਿਕਲ ਜੂਗਾ ਇਹਦਾ, ਇਹਦਾ ਰੰਗ ਨਹੀਂ ਨਿਕਲਦਾ, ਠੀਕ ਹੈ। ਨਾ ਤਾਂ ਇਹਦੇ ਤੇ ਇਹਦਾ ਰੰਗ ਨਿਕਲੇ, ਨਾ ਇਹਦੇ ਤੇ ਲੂਈ ਆਵੇ, ਨਾ ਇਹਦਾ ਰੰਗ ਫਿੱਟੇ, ਠੀਕ ਹੈ ਜੀ। ਆ ਲਓ,
ਆ ਸਹੀ ਰੰਗ ਹੈ,
ਜਮਾ ਐਨ ਫ੍ਰੀ ਮਾਈਂਡ ਹੋ ਕੇ ਬਾਈ ਕਰ ਲਓ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਲਓ, ਮੈਂ ਪ੍ਰਾਈਸ ਤੁਹਾਨੂੰ ਦੱਸੀ ਨਹੀਂ ਹੈਗੀ ਕਿਸੇ ਦੀ। ਇੱਕ ਸੂਟ ਲਾਉਂਗੇ ਸਾਢੇ ਗਿਆਰਾਂ ਸੌ, ਦੋ ਸੂਟ ਲਾਉਂਗੇ ਬਾਈ ਸੌ। ਪਹਿਲਾਂ ਵਾਲਾ ਹੀ ਆਪਣਾ ਉਹੀ ਫਾਰਮੂਲਾ, ਉਹ ਜ਼ਿਆਦਾਤਰ ਵੀਡੀਓਜ਼ ਦੇ ਵਿੱਚ ਚੱਲਦਾ ਰਹੂਗਾ ਇਹ। ਲਓ ਜੀ, ਇਹ ਹੈਗਾ ਮਹਿੰਦੀ ਕਲਰ, ਪ੍ਰਿੰਟ ਉਹੀ ਹੈ, ਇਹਦੇ ਵਿੱਚ ਪੰਜ ਕਲਰ ਨੇ ਜੀ। ਲਓ, ਇਹ ਹੈਗਾ ਮਹਿੰਦੀ ਕਲਰ,
ਸਹੀ ਹੈ।
ਹਾਂ ਸਹੀ ਹੈ। ਔਰ ਇਹ ਜਿਹੜਾ ਹੈਗਾ ਨਾ, ਇਹ ਵਾਈਟ ਨਹੀਂ ਹੈਗਾ, ਜਿਹੜਾ ਮੈਂ ਤੁਹਾਨੂੰ ਕਲੀਅਰ ਕਰਦਾ, ਇਹਦੇ ਵਿੱਚ ਜਿਹੜਾ ਪ੍ਰਿੰਟ ਹੈ ਉਹ ਵਾਈਟ ਨਹੀਂ ਹੈਗਾ, ਉਹ ਕਰੀਮ ਹੈ, ਠੀਕ ਹੈ ਜੀ। ਲਓ, ਕਾਫੀ ਪਿਆਰਾ ਸੂਟ ਹੈ।
ਆਈ ਜਾਂਦਾ ਕਰੀਮ, ਕਰੀਮ ਆਉਂਦਾ।
ਅੱਛਾ, ਅਗਲਾ ਦੇਖੋ, ਉਹ ਵੈਸੇ ਮੈਨੂੰ ਲੱਗਦਾ ਹੈ ਉਹਨੂੰ ਆਪਾਂ ਬੋਟਲ ਗ੍ਰੀਨ ਕਹਿਣਾ ਸੀ, ਮੂੰਗੀਆ ਕਹਿ ਸਕਦੇ ਸੀ, ਮਹਿੰਦੀ ਦਾ ਹੈ ਉਹ ਵਾਲਾ ਮੂੰਗੀਆ ਕਲਰ। ਸਹੀ ਆ ਰਿਹਾ, ਬਸ ਜੋ ਵੀ ਆ ਰਿਹਾ।
ਆ ਆ ਸਹੀ ਹੈ,
ਆ ਲਓ, ਇਹ ਵਾਲਾ ਮਹਿੰਦੀ ਹੈ,
ਆਪੇ ਵੇਖ ਲੈਣਗੇ।
ਦੇਖ ਲਓ ਜੀ, ਬਸ ਜੋ ਵੀ ਹੈ ਮਹਿੰਦੀ ਹੈ। ਕਈ ਵਾਰੀ ਅਗਲੇ ਨੂੰ ਨਾ ਪਤਾ ਨਹੀਂ ਲੱਗਦਾ ਹੁੰਦਾ, ਤਾਂ ਥੋੜਾ ਜਿਹਾ ਹਿੰਟ ਤਾਂ ਦੇਣਾ ਪੈਂਦਾ।
ਨਹੀਂ, ਬਸ ਰੰਗ ਸਹੀ ਹੈ।
ਕਲਰ ਸਹੀ ਆ ਰਿਹਾ ਜੋ ਵੀ ਆ ਰਿਹਾ, ਮਹਿੰਦੀ ਕਲਰ ਹੈ ਜੀ। ਉਹ ਵਾਲਾ ਪਹਿਲਾਂ ਵਾਲਾ ਸੀ ਜਿਹੜਾ, ਉਹ ਮੂੰਗੀਆ ਕਲਰ, ਜਿਹਨੂੰ ਬੋਟਲ ਗ੍ਰੀਨ ਵੀ ਕਹਿ ਦਿੰਦੇ ਆ। ਲਓ, ਇੱਕ ਕਲਰ ਇਹ ਚ ਹੋਰ ਆ, ਇਹਦੇ ਵਿੱਚ ਹੀ ਪੰਜ ਕਲਰ ਮਿਲ ਗਏ ਤੁਹਾਨੂੰ ਇੱਕੋ ਪ੍ਰਿੰਟ ਦੇ ਵਿੱਚ।
ਆ ਲਓ ਜੀ, ਇਹ ਵਾਲਾ ਰਸਟ ਕਲਰ, ਹਾਂ, ਡਾਰਕ ਰਸਟ ਜਿਹਾ ਕਲਰ ਹੈਗਾ ਇਹ। ਇਹ ਇਹ ਹੈਗੀ ਸਲਵਾਰ। ਲਓ ਜੀ, ਡਾਰਕ ਰਸਟ ਕਲਰ ਹੈ, ਕਾਫੀ ਸੋਹਣਾ ਲੱਗਦਾ। ਪ੍ਰਿੰਟ ਵਧੀਆ ਨੇ, ਕੱਪੜਾ ਵਧੀਆ ਹੈ। ਦੁਪੱਟਾ ਡਾਈ ਕਰਾ ਕੇ ਤੁਹਾਨੂੰ ਦੇ ਸਕਦੇ ਆ, ਜਿਹੜਾ ਮਰਜ਼ੀ ਕਰਵਾ ਲਿਓ। ਠੀਕ ਹੈ ਜੀ। ਇਹ ਸੀਗਾ ਆਪਣੇ ਕੋਲੇ ਇੱਕ ਪ੍ਰਿੰਟ ਜਿਹਦੇ ਵਿੱਚ ਪੰਜ ਕਲਰ ਸੀ। ਲਓ ਵੀ, ਹੁਣ ਤੁਹਾਨੂੰ ਆਪਾਂ ਅਗਲਾ ਦਿੰਨੇ ਆ। ਆ ਲਓ, ਇਹ ਆ ਲਓ ਜੀ, ਇਹ ਵਾਲਾ ਮਿਲੂਗਾ ਤੁਹਾਨੂੰ। ਦੇਖਾਂ, ਮੈਨੂੰ ਲੱਗਦਾ ਇੱਕ ਸੂਟ ਲੱਗਦਾ ਕਿ ਦੋ ਹੈ,
ਦੋ ਹੀ ਹੈ।
ਇੱਕ ਲੱਗਦਾ। ਲਓ ਜੀ, ਇਹ ਵਾਲਾ ਪ੍ਰਿੰਟ ਆ ਗਿਆ ਹੁਣ, ਤੇ ਕਲਰ ਇਹਦੇ ਵਿੱਚ ਮੈਨੂੰ ਲੱਗਦਾ ਸਿੰਗਲ ਹੀ ਹੈ।
ਹੂੰ।
ਹਾਂ, ਹੁਣ ਇਹ ਸਿੰਗਲ ਕਲਰ ਹੀ ਰਹਿ ਗਿਆ ਆਪਣੇ ਕੋਲੇ, ਬਾਕੀ ਸਾਰੇ ਨਿਕਲ ਚੁੱਕੇ ਨੇ। ਕਲਰ ਬਹੁਤ ਜ਼ਿਆਦਾ ਸੋਹਣਾ, ਦੁਬਾਰਾ ਤੋਂ ਫੇਰ ਦੇਖ ਲਓ। ਲਓ, ਸਹੀ ਜਿਹਾ ਹੀ ਆ ਰਿਹਾ ਕਲਰ, ਹਨਾ? ਪਿਆਰਾ ਜਿਹਾ ਕਲਰ ਹੈ। ਪ੍ਰਾਈਸ ਉਹੀ ਹੈ, ਰਾਮਟੈਕਸ ਦਾ ਹੀ ਪਸ਼ਮੀਨਾ ਰਹੂਗਾ ਸਾਰਾ। ਅਗਲਾ ਦੇ ਲਓ ਜੀ, ਇੱਕ ਸੂਟ ਤੁਹਾਨੂੰ ਇਹਦੇ 'ਚ ਆ ਮਿਲੂਗਾ। ਇਹ ਸਿੰਗਲ ਸਿੰਗਲ ਸੂਟ ਨੇ ਹੁਣ ਆਪਣੇ ਕੋਲੇ। ਸੋਹਣੇ ਨੇ ਕਲਰ ਇਹ। ਆ ਕੀ ਕਹਿ ਸਕਦੇ ਆਪਾਂ ਇਹਨਾਂ ਨੂੰ, ਡਸਟੀ ਮਸਟਰਡ ਜਾਂ ਕੁਝ ਕਹਿ ਸਕਦੇ ਆਪਾਂ ਇਹਨਾਂ ਨੂੰ, ਮਹਿੰਦੀ ਮਸਟਰਡ ਜਾਂ। ਸਹੀ ਆ ਰਿਹਾ, ਹਾਂ, ਸਹੀ ਆ ਰਿਹਾ ਕਲਰ।
ਬਸ ਆਪੇ ਵੇਖ ਲੈਣਗੇ।
ਬੀਬੀ ਨੇ ਤੁਹਾਨੂੰ ਦੱਸਤਾ, ਕਲਰ ਬਿਲਕੁਲ ਐਗਜ਼ੈਕਟ ਆ ਰਿਹਾ।
ਸਹੀ ਆ।
ਇਹ ਸਿੰਗਲ ਸੂਟ ਮਿਲੂਗਾ।
ਆਹ ਕਲਰ।
ਮਤਲਬ ਇਹ ਸੂਟ ਚੱਕ ਸਕਦੇ ਹੋ, ਇਹਦੇ ਨਾਲ ਕੋਈ ਹੋਰ ਚੱਕ ਸਕਦੇ ਹੋ, ਬਾਈ ਸੌ ਦੇ ਵਿੱਚ ਮਿਲ ਜਾਣਗੇ, ਜਿਹੜੇ ਮਰਜ਼ੀ ਚੱਕ ਲਿਓ, ਪਰ ਇਹ ਕਲਰ ਪ੍ਰਿੰਟ ਤੁਹਾਨੂੰ ਇੱਕ ਇੱਕ ਹੀ ਮਿਲੂਗਾ ਆਹ ਵਾਲਾ ਸੂਟ। ਠੀਕ ਹੈ ਜੀ। ਇਹ ਵੀ ਮਹਿੰਦੀ ਜਿਹਾ ਕਲਰ ਹੈਗਾ। ਲਓ, ਅਗਲਾ ਦੇਖੋ, ਅਨੀਅਨ ਸ਼ੇਡ। ਲਓ ਜੀ, ਪ੍ਰਿੰਟ ਦੇਖੋ, ਸੋਹਣਾ ਜਿਹਾ ਪ੍ਰਿੰਟ ਤੇ ਸੋਹਣਾ ਜਿਹਾ ਕਲਰ। ਨੈਕਸਟ ਦੇਖੋ, ਆਹ ਵਾਲਾ ਕਲਰ। ਇਹ ਦੋ ਸੂਟ। ਲਓ ਜੀ, ਆਹ ਦੋ ਸੂਟ ਮਿਲਣਗੇ ਤੁਹਾਨੂੰ। ਮਹਿਰੂਨ ਕਲਰ, ਸਹੀ ਆ ਰਿਹਾ ਕਲਰ ਪ੍ਰਿੰਟ। ਤੇ ਆਹ ਲਓ ਜੀ, ਇਹਦਾ ਸਲਵਾਰ ਦਾ ਪੀਸ, ਇਸ ਤਰ੍ਹਾਂ ਦਾ ਸੂਟ ਬਣੂਗਾ। ਬੜੇ ਸੋਹਣੇ ਸੂਟ ਨੇ ਜੀ। ਜਿਹਨੂੰ ਡਾਰਕ ਕਲਰ ਪਸੰਦ ਨੇ ਉਹ ਡਾਰਕ ਲੈ ਸਕਦੇ ਨੇ, ਜਿਹਨੂੰ ਲਾਈਟ ਪਸੰਦ ਹੈ। ਇੱਕ ਕਲਰ ਇਹਦੇ 'ਚ ਤੁਹਾਨੂੰ ਪੀਕੌਕ ਸ਼ੇਡ ਮਿਲੂਗਾ, ਜਿਹੜਾ ਹੁਣੇ ਮਹਿਰੂਨ ਦੇਖਿਆ ਨਾ, ਉਹਦੇ 'ਚ ਸਿੰਗਲ ਸੂਟ ਤੁਹਾਨੂੰ ਆ ਵੀ ਮਿਲ ਜੂਗਾ। ਲਓ, ਪੈਟਰੋਲ ਕਲਰ ਹੈ ਇਹ, ਪੀਕੌਕ ਨਹੀਂ, ਪੈਟਰੋਲ ਕਲਰ। ਠੀਕ ਹੈ ਜੀ। ਲਓ, ਇਹਨੂੰ ਆਪਾਂ ਲਿਫਾਫੇ 'ਚ ਫਿਰ ਪਾ ਦਿੰਨੇ ਆ, ਜਿਹੜੀ ਭੈਣ ਕੋਲ ਜਾਣਾ ਹੋਊਗਾ ਤੇ ਲੈ ਜਾਊਗਾ। ਆ ਲਓ, ਅਗਲਾ ਦੇਖੋ ਜੀ, ਆ ਲਓ ਸਿੰਗਲ, ਆ ਸੌਰੀ, ਇਹ ਦੋ ਸੂਟ ਨੇ ਇੱਕੋ ਕਲਰ ਦੇ, ਤੁਹਾਨੂੰ ਇਹ ਦੋ ਸੂਟ ਮਿਲ ਜਾਣਗੇ। ਮੈਂ ਤਾਂ ਦੱਸਦੀ ਹੁੰਨੀ ਆ, ਕਈ ਵਾਰੀ ਦੋ ਕਿਸੇ ਨੂੰ ਨਾ ਇੱਕੋ ਕਲਰ ਦੇ ਦੋ ਚਾਹੀਦੇ ਹੁੰਦੇ ਨੇ। ਲਓ, ਇਹ ਲਓ ਜੀ, ਕਲਰ ਬਹੁਤ ਪਿਆਰਾ ਹੈ, ਬਹੁਤ ਹੀ ਸੋਹਣਾ ਕਲਰ ਹੈ।
ਪ੍ਰਾਈਸ ਉਹੀ ਹੈ, ਸਾਢੇ ਗਿਆਰਾਂ ਸਿੰਗਲ ਤੇ ਬਾਈ ਸੌ ਦੋ ਸੂਟ। ਸ਼ਿਪਿੰਗ ਸਾਰਿਆਂ ਦੀ ਫ੍ਰੀ ਰਹੂਗੀ, ਮੈਂ ਫੇਰ ਦੱਸਦਾ ਤੁਹਾਨੂੰ, ਠੀਕ ਹੈ ਜੀ। ਲਓ, ਤੇ ਆ ਰਹੂਗੀ ਜੀ ਇਹਦੇ ਨਾਲ ਸਲਵਾਰ, ਠੀਕ ਹੈ। ਸਿਆਣੀਆਂ ਬੀਬੀਆਂ ਨੇ ਲੈਣਾ, ਚਾਹੇ ਨਿਆਣੀਆਂ ਬੀਬੀਆਂ ਨੇ ਲੈਣਾ, ਸਾਰੀਆਂ ਪਾ ਸਕਦੀਆਂ ਨੇ ਇਹਨੂੰ। ਇਸ ਤਰ੍ਹਾਂ ਦਾ ਕਲਰ ਹੈ। ਅਗਲਾ ਦੇਖੋ, ਲਓ ਜੀ, ਬਹੁਤ ਸਰਦਾਰੀ ਕਲਰ ਦਾ ਸੂਟ ਹੈ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜੀ। ਲਓ ਜੀ, ਬਹੁਤ ਪਿਆਰਾ ਸੂਟ ਹੈ, ਗ੍ਰੇ ਕਲਰ ਦੀ ਸਲਵਾਰ, ਸਿਲਵਰ ਗ੍ਰੇ। ਤੇ ਬਾਕੀ ਤੁਹਾਨੂੰ ਦੇਖ ਹੀ ਰਿਹਾ ਪ੍ਰਿੰਟ। ਦੋ ਸੂਟ ਮਿਲ ਜਾਣਗੇ ਇਹਦੇ ਚੋਂ ਵੀ ਤੁਹਾਨੂੰ ਦੋ ਮਿਲ ਜਾਣਗੇ, ਜੋ ਸਾਡੇ ਕੋਲ ਜਿੰਨੇ ਜਿੰਨੇ ਹੈਗੇ ਅਸੀਂ ਤੁਹਾਨੂੰ ਦੇ ਦਾਂਗੇ। ਇਹ ਵੀ ਬਹੁਤ ਸੋਹਣਾ ਹੈ, ਪੀਚ ਜਿਹਾ ਕਲਰ ਹੈ, ਪਰ ਸੋਹਣਾ ਜਿਹਾ ਪੀਚ ਹੈ, ਕਾਫੀ ਪਿਆਰਾ ਜਿਹਾ ਪੀਚ ਹੈ ਇਹ, ਠੀਕ ਹੈ ਜੀ। ਲਓ ਅਗਲਾ ਦੇਖੋ, ਆ ਲਓ, ਲਓ ਜੀ, ਇਹ ਹੈਗੀ ਸਲਵਾਰ, ਠੀਕ ਹੈ, ਡਸਟੀ ਜੀ ਸਲਵਾਰ ਹੈਗੀ ਹੈ, ਪਿਸਤਾ ਜਿਹਾ ਕਲਰ ਲੱਗਦਾ, ਪਿਸਤਾ ਜਿਹਾ।
ਹੂੰ।
ਲਓ ਨੈਕਸਟ ਦੇਖੋ, ਕਾਫੀ ਸਾਰੇ ਸੂਟ ਦਿਖਾਉਣੇ ਆ ਤੁਹਾਨੂੰ ਅੱਜ। ਇੱਕ ਪਹਿਲਾਂ ਰਹਿ ਗਿਆ, ਜਿਹੜੇ ਆਪਾਂ ਪਹਿਲਾਂ ਦਿਖਾਇਆ ਸੀ ਨਾ ਮਹਿਰੂਨ, ਉਹਦੇ ਚ ਰਸਟ ਕਲਰ ਵੀ ਸੀਗਾ, ਆਹ ਇਹ ਵਿੱਚੋਂ ਛੁੱਟ ਗਿਆ। ਇੱਕ ਸੂਟ ਮਿਲੂਗਾ ਜੀ ਤੁਹਾਨੂੰ।
ਅੱਛਾ, ਕੋਟਰ।
ਨਹੀਂ ਨਹੀਂ ਕੋਟਰਾਈਜ਼ ਨਹੀਂ, ਵੈਸੇ ਲਾਈਨਾਂ ਜਿਹੀਆਂ ਨੇ, ਕੋਟਰਾਈਜ਼ ਨਹੀਂ ਹੈਗਾ, ਪਸ਼ਮੀਨਾ ਹੀ ਹੈ ਸਾਰਾ।
ਅੱਛਾ।
ਇਹ ਰਸਟ ਕਲਰ ਦੇ ਵਿੱਚ ਮਿਲੂਗਾ। ਇਹਦੇ ਨਾਲ ਦਾ ਪਹਿਲਾਂ ਤੁਹਾਨੂੰ ਮੈਂ ਇੱਕ ਦਿਖਾ ਚੁੱਕੀ ਹਾਂ, ਦੋ ਦਿਖਾ ਚੁੱਕੀ ਹਾਂ ਬਲਕਿ। ਅਗਲਾ ਦੇਖੋ, ਆਹ ਲਓ ਜੀ, ਇਹ ਵੀ ਰਸਟ ਕਲਰ ਹੈ, ਠੀਕ ਹੈ। ਰਸਟ ਕਲਰ ਦਾ ਸ਼ਰਟ ਮਿਲੂਗਾ, ਇਹ ਵਾਲਾ ਪ੍ਰਿੰਟ ਹੈ, ਬਹੁਤ ਸੋਹਣਾ। ਤੇ ਨਾਲ ਮਿਲੂਗੀ ਇਹ ਵਾਲੀ ਰਸਟ ਕਲਰ ਦੀ ਸਲਵਾਰ। ਖੁੱਲੀ ਗਿਆ, ਹੁਣ ਮੈਂ ਖੋਲ ਹੀ ਦਿੰਦੀ ਹਾਂ। ਇਹ ਦੋ ਹੈ ਕੀ? ਦੋ ਹੈ, ਦੋ ਹੈ।
ਦੋ ਹੀ ਲੱਗਦੇ।
ਲਓ ਜੀ, ਇਹ ਤੁਹਾਨੂੰ ਦੋ ਸੂਟ ਮਿਲ ਜਾਣਗੇ ਅਗਰ ਤੁਹਾਨੂੰ ਦੋ ਚਾਹੀਦੇ ਹੋਏ ਇੱਕੋ ਜਿਹੇ। ਨੈਕਸਟ ਦੇਖੋ,
ਉੱਥੇ ਇਹਦੇ ਚ ਪਾ ਲਿਆ ਘੁੱਟ।
ਆ ਲਓ ਜੀ, ਮਸਟਰਡ ਮਹਿੰਦੀ, ਮਸਟਰਡ ਜਿਹਾ ਹੀ ਹੈ ਐਕਚੁਅਲੀ, ਮਹਿੰਦੀ ਤਾਂ ਨਹੀਂ, ਮਸਟਰਡ ਜਿਹਾ ਹੀ ਕਲਰ ਹੈ, ਠੀਕ ਹੈ। ਸੋਹਣਾ ਸੂਟ ਬਹੁਤ, ਸੂਟ ਕੋਈ ਵੀ ਮਾੜਾ ਨਹੀਂ ਹੈ, ਪਸੰਦ ਆਪਣੀ ਆਪਣੀ ਹੁੰਦੀ ਹੈ, ਠੀਕ ਹੈ ਜੀ। ਲਓ ਅਗਲਾ ਦੇਖੋ, ਇਹਦੇ ਵਿੱਚ ਆਹ ਸੂਟ ਤੁਹਾਨੂੰ ਸਿੰਗਲ ਮਿਲੂਗਾ ਉਸ ਪ੍ਰਿੰਟ ਦੇ ਵਿੱਚ, ਇਹ ਕਲਰ ਹੈ, ਪਰ ਇਹ ਸਿੰਗਲ ਸੂਟ ਆਪਣੇ ਕੋਲ ਇਹ ਵਾਲੇ ਕਲਰ 'ਚ, ਠੀਕ ਹੈ ਜੀ। ਲਓ ਅਗਲਾ ਦੇਖੋ, ਇਹ ਆਪਣੇ ਕੋਲੇ ਸਿੰਗਲ ਪੀਸ ਹੈ। ਇਹਦੇ ਨਾਲ ਦਾ ਪਹਿਲਾਂ ਮੈਂ ਤੁਹਾਨੂੰ ਦਿਖਾਇਆ ਇੱਕ ਸਿਲਵਰ ਗ੍ਰੇ ਜੀ ਸਲਵਾਰ ਨਾਲ ਸੀਗੀ ਉਹਦੇ। ਇਹ ਇਕੱਲਾ ਪੀਸ ਹੈ ਹੁਣ ਆਪਣੇ ਕੋਲੇ, ਠੀਕ ਹੈ ਜੀ। ਇਹਦੇ ਵਿੱਚ ਲਾਈਨਾਂ ਲਾਈਨਾਂ ਨੇ, ਕੋਟਰਾਈਜ਼ ਨਹੀਂ ਹੈਗੀ ਇਹ, ਇਹ ਵੈਸੇ ਹੀ ਪ੍ਰਿੰਟ ਜਿਹਦੇ ਵਿੱਚ ਹੀ ਲਾਈਨਾਂ ਨੇ। ਤੇ ਇਹ ਰਹੂਗੀ ਇਹਦੇ ਨਾਲ ਸਲਵਾਰ, ਡਿਫਰੈਂਟ ਜਿਹਾ ਹੀ ਕਲਰ ਹੈਗਾ ਇਹ, ਸੋਹਣਾ ਜਿਹਾ। ਤੇ ਅਗਲਾ ਦੇਖੋ ਆਹ ਵਾਲਾ। ਹੁਣ ਜਿਹੜੇ ਸਿੰਗਲ ਸਿੰਗਲ ਆ ਤੁਹਾਨੂੰ ਉਹ ਦਿਖਾਉਣੀ ਆ। ਲਓ, ਇਹ ਵੀ ਇਕੱਲਾ ਸੂਟ ਹੈ, ਠੀਕ ਹੈ ਜੀ। ਤੇ ਇਹ ਹੈਗੀ ਇਹਦੇ ਨਾਲ ਸਲਵਾਰ, ਬਹੁਤ ਪਿਆਰਾ ਪੀਸ ਹੈ, ਕਲਰ ਬਹੁਤ ਸੋਹਣਾ ਹੈ। ਤੇ ਪ੍ਰਾਈਸ ਮਿਨੀਮਮ ਪ੍ਰਾਈਸ ਤੇ, ਬਿਲਕੁਲ ਮਿਨੀਮਮ ਪ੍ਰਾਈਸ ਤੇ ਸੂਟ ਮਿਲ ਰਹੇ ਨੇ। ਆਹ ਲਓ ਜੀ, ਗ੍ਰੇ ਸਲਵਾਰ, ਬਹੁਤ ਪਿਆਰਾ ਸੂਟ। ਜਿਨ੍ਹਾਂ ਕੋਲੇ ਪਹੁੰਚ ਗਿਆ ਉਹਨਾਂ ਭੈਣਾਂ ਨੂੰ ਪਤਾ ਹੈਗਾ, ਦੱਸ ਸਕਦੀਆਂ ਨੇ ਉਹ ਕਮੈਂਟ ਕਰਕੇ ਕਿ ਕਿੰਨੇ ਸੋਹਣੇ ਸੂਟ ਉਹਨਾਂ ਕੋਲੇ ਪਹੁੰਚੇ ਨੇ। ਲਓ ਜੀ, ਔਰ ਰਾਮਟੈਕਸ ਤੇ ਤਾਂ ਬਿਲਕੁਲ ਹੀ ਡਾਊਟ ਕਰਨ ਦੀ ਲੋੜ ਨਹੀਂ ਹੈਗੀ। ਲਓ ਜੀ, ਲਾਸਟ ਪੀਸ ਹੈ, ਦਿਖਾਉਣ ਲੱਗੀ ਤੁਹਾਨੂੰ ਹੁਣ। ਆ ਲਓ, ਲਓ, ਠੀਕ ਹੈ ਜੀ। ਬੜਾ ਹੀ ਅੱਛਾ ਜਿਹਾ ਕਲਰ, ਅੱਛਾ ਜਿਹਾ ਪ੍ਰਿੰਟ ਤੇ ਇਹ ਵਾਲੀ ਸਲਵਾਰ। ਢਾਈ ਢਾਈ ਮੀਟਰ ਦੇ ਪੀਸ ਰਹਿਣਗੇ ਸਾਰੇ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਬੈਸਟ ਕਮੈਂਟ ਕੱਢਦੇ ਹਾਂ। ਭੈਣਾਂ ਬੜੇ ਅੱਛੇ ਅੱਛੇ ਕਮੈਂਟ ਕਰਦੀਆਂ ਨੇ ਔਰ ਕੋਸ਼ਿਸ਼ ਕਰਿਆ ਕਰੋ ਕਿ ਕੁਛ ਅੱਛਾ ਲਿਖਿਆ ਕਰੋ, ਇਕੱਲੇ ਹਾਰਟ ਨਾ ਭੇਜੀ ਜਾਇਆ ਕਰੋ ਜਾਂ ਐਂ ਨਾ ਕਰੀ ਜਾਇਆ ਕਰੋ, ਕੁਛ ਅੱਛਾ ਲਿਖਿਆ ਵੀ ਕਰੋ, ਦੱਸਿਆ ਵੀ ਕਰੋ, ਸਲਾਹ ਵੀ ਹੋਵੇ। ਲਓ ਜੀ, ਆਪਾਂ ਹੁਣ ਕੱਢਦੇ ਹਾਂ ਬੈਸਟ ਕਮੈਂਟ। ਫੋਨ ਚੱਕ ਲਈਏ, ਕੋਈ ਵੀਡੀਓ ਦੇਖਦੇ ਹਾਂ। ਹੁਣ ਆਪਾਂ ਵੀਕਲੀ ਕੱਢਦੇ ਹੈਗੇ ਆ, ਇਸ ਕਰਕੇ ਵੀਕ ਦੇ ਵਿੱਚ ਜਿਹੜੀ ਵੀ ਆਪਾਂ ਨੂੰ ਵੀਡੀਓ ਇਸ ਹਫਤੇ ਦੇ ਵਿੱਚ ਕੋਈ ਕੋਈ ਵੀ ਚੱਕ ਸਕਦੇ ਹਾਂ। ਲਓ ਜੀ, ਇਹ ਹੈਗੀ ਆਪਣੀ
पिगमेंटेशन के लिए एक डर्मेटोलॉजिस्ट की मदद लीजिए।
ਡੇਟ ਕਿਹੜੀ ਆ ਹੁਣ? ਡੇਟ ਵੀ ਚਲੋ ਡੇਟ ਫਿਰ ਦੇਖ ਲਾਂਗੇ ਆਪਾਂ ਬਾਅਦ ਚ, ਜੋ ਵੀ ਹੈ। ਇਸ ਹਫਤੇ ਦੀ ਆ, ਦੋ ਤਿੰਨ ਦਿਨ ਪਹਿਲਾਂ ਰਾਮਟੈਕਸ ਦੇ ਪਿਓਰ ਪਸ਼ਮੀਨੇ ਦੇ ਸ਼ਾਲਾਂ ਵਾਲੇ ਸੂਟ ਪਾਏ ਸੀ ਉਸ ਦਿਨ ਆਪਾਂ, ਇਹ ਉਸ ਦਿਨ ਦੀ ਵੀਡੀਓ ਹੈਗੀ ਹੈ। ਲਓ ਜੀ, ਆਪਾਂ ਕੱਢਦੇ ਹਾਂ ਹੁਣ ਕਮੈਂਟ। ਲਓ ਜੀ, ਹੁਣ ਖੜ ਗਿਆ ਇੱਥੇ ਆ ਕੇ, ਆਹ ਦਿਖ ਨਹੀਂ ਰਿਹਾ। ਸਿਮਰ ਕਲੇਰ, ਸਿਮਰ ਕਲੇਰ ਦੀ ਆਈਡੀ ਆ ਤੇ ਆਪਾਂ ਇਹਦੇ ਕਮੈਂਟ ਦੇਖ ਲੈਂਦੇ ਆ। ਸੈਵਨ ਟਿੱਪਣੀਆਂ ਨੇ ਜੀ, ਠੀਕ ਹੈ। ਇਹ ਤਾਂ ਇਹ ਰੇਸ ਚ ਆਉਣੇ ਨਹੀਂ ਹੈਗੇ, ਬਸ ਇੱਕ ਨਿਕਲ ਗਏ। ਨੈਕਸਟ ਦੇਖਦੇ ਹਾਂ। ਲਓ, ਨੈਕਸਟ ਹੈਗੇ ਨੇ ਮਨਜੀਤ ਬਾਵਾ, ਹੰਡਰਡ ਪਲੱਸ ਸੋਨੀ। ਮਨਜੀਤ ਬਾਵਾ ਦੀ ਆਈਡੀ ਤੋਂ ਹੈਗੇ ਨੇ ਸੋਨੀ। ਲਓ ਜੀ, ਇਹ ਆਈਡੀ ਪਤਾ ਨਹੀਂ ਲੱਗ ਰਹੀ, ਇਹ ਨਿੱਕਾ ਢਿੱਲੋਂ ਦੀ ਆਈਡੀ ਹੈਗੀ ਹੈ। ਇਹਨਾਂ ਦੇ ਆਪਾਂ ਕਮੈਂਟ ਦੇਖ ਲੈਂਦੇ ਹਾਂ। ਹੰਡਰਡ ਪਲੱਸ ਕਮੈਂਟ ਨੇ ਜੀ। ਨਿੱਕਾ ਢਿੱਲੋਂ ਦੋ ਹੀ ਰਹਿ ਗਏ ਨੇ ਜੀ ਬੰਦੇ ਹੁਣ ਆਪਣੇ ਕੋਲੇ, ਅੱਜ ਤੀਜੇ ਰੇਸ ਚੋਂ ਬਾਹਰ ਹੋ ਗਏ ਸੀ।
ਆਪਾਂ ਤਿੰਨ ਤਾਂ ਕੱਢ ਗਏ, ਉਹ ਤਾਂ ਚਲੋ ਵਿੱਚੋਂ ਕੰਸੀਡਰ ਹੀ ਨਹੀਂ ਕੀਤੇ। ਚਲੋ ਆਈ ਬੀਬੀ ਇੱਧਰ ਨੂੰ ਕਰੀ। ਇੱਕ ਤਾਂ ਹੋਰ, ਇੱਕ ਆਪਸ਼ਨ ਹੋਰ ਦੇ ਦਿੰਨੇ ਆ, ਨਹੀਂ ਤਾਂ ਬਹੁਤ ਥੋੜਾ ਰਹਿ ਗਿਆ ਕੰਮ। ਲਓ ਜੀ, ਉਹ ਦਿਖ ਨਹੀਂ ਰਹੇ। ਦਵਿੰਦਰ ਵੜੈਚ ਆ ਗਏ। ਦਵਿੰਦਰ ਵੜੈਚ ਹਰ ਵਾਰੀ ਆ ਜਾਂਦੇ ਨੇ ਜੀ। ਸੌ ਪਲੱਸ। ਲਓ ਜੀ, ਤਿੰਨ ਜਾਣੇ ਹੋ ਗਏ, ਦਵਿੰਦਰ ਵੜੈਚ, ਨਿੱਕਾ ਢਿੱਲੋਂ ਤੇ ਇੱਕ ਹੋਰ ਕਿਹੜੇ ਸੀਗੇ? ਲਓ ਜੀ, ਆਪਾਂ ਲਿਖ ਲਈਏ, ਫਿਰ ਮਿਲਦੇ ਹਾਂ ਤੁਹਾਨੂੰ। ਲਿਖ ਲਈਏ ਆਪਾਂ। ਲਓ ਜੀ, ਆਪਾਂ ਬਣਾ ਲਈਆਂ ਤਿੰਨ ਸਲਿੱਪਾਂ। ਇਹ ਹੈਗੇ ਨੇ ਮਨਜੀਤ ਬਾਵਾ, ਦਵਿੰਦਰ ਵੜੈਚ ਤੇ ਨਿੱਕਾ ਢਿੱਲੋਂ। ਠੀਕ ਹੈ ਜੀ। ਲਓ, ਹੁਣ ਆਪਾਂ ਇਹਨਾਂ ਨੂੰ ਕਰ ਦਿੰਦੇ ਹਾਂ ਤਿੰਨਾਂ ਨੂੰ ਫੋਲਡ। ਲਓ ਜੀ, ਇਹ ਗਏ ਦਵਿੰਦਰ ਵੜੈਚ ਤੇ ਇਹ ਗਏ ਮਨਜੀਤ ਬਾਵਾ। ਲਓ ਜੀ, ਤਿੰਨ ਪਰਚੀਆਂ ਹੋ ਗਈਆਂ। ਆ ਲਓ ਜੀ, ਦੇਖੋ। ਲਓ ਜੀ, ਨਿੱਕਾ ਢਿੱਲੋਂ, ਨਿੱਕਾ ਢਿੱਲੋਂ ਦੀ ਆਈਡੀ ਤੋਂ ਭੈਣ ਨੂੰ ਸੂਟ ਨਿਕਲਿਆ ਹੈਗਾ। ਨਿੱਕਾ ਢਿੱਲੋਂ ਦੀ ਆਈਡੀ ਤੋਂ ਭੈਣ ਨੂੰ ਸੂਟ ਨਿਕਲਿਆ ਹੈਗਾ। ਜਿਹੜੇ ਵੀ ਭੈਣ ਹੈਗੇ ਨੇ, ਉਹਨਾਂ ਨੂੰ ਸਾਡੇ ਸਾਰੇ ਗਰੁੱਪ ਮੈਂਬਰਸ ਵੱਲੋਂ, ਸਾਰੇ ਸਬਸਕ੍ਰਾਈਬਰਸ ਵੱਲੋਂ ਕੰਗ੍ਰੈਚੁਲੇਸ਼ਨਸ, ਬੀਬੀ ਵੱਲੋਂ ਵੀ ਔਰ ਮੇਰੇ ਵੱਲੋਂ ਵੀ ਕੰਗ੍ਰੈਚੁਲੇਸ਼ਨਸ। ਠੀਕ ਹੈ। ਤੇ ਪਿਛਲੇ ਮਤਲਬ ਕਿ ਜਿਹੜਾ ਸੰਡੇ ਨੂੰ ਆਪਾਂ ਕੱਢਿਆ ਸੀਗਾ ਨਾ, ਉਦੋਂ ਕਿਹੜੇ ਭੈਣ ਸੀਗੇ, ਮੈਂ ਤਾਂ ਭੁੱਲ ਹੀ ਗਈ ਕੀ ਨਾਮ ਸੀ ਉਹਨਾਂ ਦਾ। ਓਹੋ,
ਲਿਖ ਕੇ ਰੱਖ ਲਿਆ ਕਰੋ।
ਪਿਛਲੇ ਮਹੀਨੇ ਕਿਹੜੇ, ਉਹਨਾਂ ਨੇ ਸੂਟ ਹੀ ਨਹੀਂ ਲਿਆ ਆਪਦਾ।
ਹੋਰ ਕੁਝ ਦੱਸਿਆ ਹੀ ਨਹੀਂ।
ਪਿਛਲੇ ਵਾਲੀ ਵੀਡੀਓ ਕੱਢ ਕੇ ਦੇਖ ਲੈਣ ਤੇ ਦੇਖ ਲੈਣਗੇ ਉਹ ਕਿਹੜੇ ਸੀਗੇ, ਮੈਨੂੰ ਉਹਨਾਂ ਦਾ ਨਾਮ ਭੁੱਲ ਗਿਆ ਜੀ ਹੁਣ। ਤੇ ਅੱਜ ਮੈਂ ਤੁਹਾਨੂੰ ਸੂਟ ਦਿਖਾ ਦਿੰਨੀ ਆ। ਵਰਕ ਵਾਲਾ ਸੂਟ ਜਾਊਗਾ ਭੈਣ ਨੂੰ, ਰਸਟ ਕਲਰ ਦਾ ਸੂਟ ਜਾਊਗਾ ਜਾਰਜਟ ਦੇ ਵਿੱਚ। ਠੀਕ ਹੈ ਜੀ। ਇਹ ਵਾਲਾ ਸੂਟ ਅਸੀਂ ਭੇਜ ਰਹੇ ਹਾਂ ਭੈਣ ਨੂੰ ਤੇ ਪ੍ਰੈਸ ਵਗੈਰਾ ਕਰਕੇ ਵਧੀਆ ਬਣਾ ਕੇ ਪੈਕ ਕਰਕੇ ਭੇਜਾਂਗੇ। ਪਰ ਭੈਣ ਆਪਣੇ ਆਈਡੀ ਜਿਹੜੀ ਹੈਗੀ ਹੈ ਉਹਦਾ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਦੇਣ ਤੇ ਸੂਟ ਉਹਨਾਂ ਦੇ ਘਰ ਪਹੁੰਚ ਜਾਊਗਾ। ਪਿਛਲੇ ਸੰਡੇ ਕਿਹੜੇ ਸੀਗੇ, ਮੇਰੇ ਦਿਮਾਗ 'ਚ ਨਹੀਂ ਆ ਰਹੇ, ਕੀ ਨਾਮ ਸੀ ਭੈਣ ਦਾ। ਕੱਲ ਵਾਲੀ ਵੀਡੀਓ 'ਚ ਦੱਸਾਂਗੇ, ਕੱਲ ਨਹੀਂ ਤਾਂ ਪਰਸੋਂ ਵਾਲੀ ਵੀਡੀਓ 'ਚ ਦੱਸਾਂਗੇ ਜੇ ਯਾਦ ਆ ਗਿਆ ਤਾਂ।
ਹੂੰ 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 ਆਹੋ।
ਠੀਕ ਹੈ ਜੀ। ਤੇ ਜੇ ਅੱਜ ਉਹ ਦੇਖ ਰਹੇ ਨੇ, ਹੁਣ ਦੇਖ ਤਾਂ ਰਹੇ ਹੋਣਗੇ, ਪਰ ਉਹਨਾਂ ਨੂੰ ਐ ਕੀ ਪਤਾ ਲੱਗੂਗਾ ਕਿ ਅੱਜ ਵਾਲੀ, ਮਤਲਬ ਪਿਛਲੀ ਵੀਡੀਓ ਦੇਖਣ ਜੀ ਉਹ ਕੋਈ ਵੀ ਜਿਹੜੀ ਪਿਛਲੇ ਸੰਡੇ ਮੰਡੇ ਜਿੱਦੇ ਵੀ ਆਪਾਂ ਕੱਢਿਆ ਸੀਗਾ ਨਾ, ਮੇਰਾ ਖਿਆਲ ਹੈ ਸ਼ਾਇਦ ਸੰਡੇ ਹੀ ਕੱਢਿਆ ਸੀਗਾ, ਪਿਛਲੇ ਸੰਡੇ ਦੀ ਵੀਡੀਓ ਦੇਖ ਲੈਣ ਤੇ ਉਹਨਾਂ ਦਾ ਸੂਟ ਅਸੀਂ ਉਦਾਂ ਹੀ ਸੰਭਾਲ ਕੇ ਰੱਖਿਆ ਹੋਇਆ ਤੇ ਆਪਣਾ ਸੂਟ ਲੈ ਲੈਣ।
ਹਾਂ।
ਠੀਕ ਹੈ ਜੀ। ਚਲੋ ਠੀਕ ਹੈ ਜੀ, ਫਿਰ ਮਿਲਾਂਗੇ ਆਪਾਂ ਹੋਰ ਵੀਡੀਓ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।